ਸਾਰਾ ਸਾਰਾ ਕਮ ਕੇ ਫਿਰ ਹੋਟਲ ਦੇ ਵਿੱਚ ਆ ਕੇ ਜਾਈਏ ਇਤਨੀ ਲੰਬੀ ਜਿਹੀ ਇੰਟਰਪੇਸ਼ਨ ਹੋ ਰਹੀ ਹੈ ਬਲੱਡ ਚਲਾਓ ਬੇਟਾ ਮਾਰ ਕੱਢਦਾ ਵੈਸੇ ਕੱਢਦਾ ਥੱਲੇ ਹੈ ਗਿਆ ਇੰਦੋ ਸਹੀ ਚੱਲੂਗਾ ਜੀ ਨਾ ਕਿਮਲਾ ਨਾ ਬਤਾ ਕੀ ਕਰਨੀ ਐ ਬਈ ਕੁਭਾਲ ਸੇ ਮਿਲ ਜੇ ਤੂੰ ਕੰਦਾ ਕਬੂਲ ਕਰਾ 对呀，这个是的。 ਉਹ ਮੈਕਮੇ ਤੋਂ ਹਦਾਇਤਾਂ ਹੋਈਆਂ ਸੀ ਕਿ ਹਰ ਸਕੂਲ ਦੇ ਵਿੱਚ ਜਿਹੜੇ ਹੈ ਉਹ ਸਬਜੈਕਟ ਫੇਅਰ ਲਗਾਉਣੇ ਆ ਕਿਉਂਕਿ ਪਹਿਲੇ ਸਮੇਂ ਦੇ ਵਿੱਚ ਸਿਰਫ ਕੁਝ ਸਬਜੈਕਟ ਹੁੰਦੇ ਸੀ ਜਿਨ੍ਹਾਂ ਦੇ ਬੱਚੇ ਡਿਸਪਲੇ ਕਰਦੇ ਸੀ ਜਿਸ ਤਰ੍ਹਾਂ ਸਾਇੰਸ ਮਾਡਲਸ ਹੋ ਗਏ ਮੈਥ ਮਾਡਲਸ ਹੋ ਗਏ ਇਹ ਫਰਸਟ ਟਾਈਮ ਹੋਇਆ ਹੈ ਕਿ ਮੈਕਮੇ ਵੱਲੋਂ ਹਰ ਸਬਜੈਕਟ ਨੂੰ ਤਰਜੀਹ ਦਿੱਤੀ ਗਈ ਹੈ ਚਾਹੇ ਉਹ ਲੈਂਗੁਏਜ ਹੋਏ ਹਿੰਦੀ ਪੰਜਾਬੀ ਇੰਗਲਿਸ਼ ਚਾਹੇ ਉਹ ਵਿਸ਼ਾ ਕੋਈ ਵੀ ਵਿਸ਼ਾ ਹੋਵੇ ਸੋ ਬਹੁਤ ਵਧੀਆ ਉਪਰਾਲਾ ਲੱਗਾ ਸਾਨੂੰ तकरीबन 1 ਵੀਕ ਤੋਂ ਪਹਿਲੇ ਸਾਨੂੰ ਇੱਕ ਲੈਟਰ ਆਈ ਸੀ ਸੋ ਵੀਕ ਦੇ ਵਿੱਚ ਵਿੱਚ ਹੀ ਕਿਉਂਕਿ ਬਾਈ ਮਨਥਲੀ ਵੀ ਚੱਲ ਰਹੇ ਸੀ ਨਾਲ ਦੀ ਨਾਲ ਸਾਡੇ ਜੋ ਫੈਕਲਟੀ ਮੈਂਬਰ ਸੀਗੇ ਗਾਈਡ ਤੇ ਬੈਕ ਸੀ ਉਹਨਾਂ ਨੇ ਬੜੀਆਂ ਐਫਰਟ ਲਗਾਈਆਂ ਔਰ ਸਾਰੇ ਬੱਚਿਆਂ ਨੂੰ ਜਿਹੜਾ ਇਨਵੋਲ ਕੀਤਾ ਕਿਉਂਕਿ ਹਦਾਇਤ ਸੀਗੀ ਕਿ ਇਹਦੇ ਵਿੱਚ ਹਰ ਬੱਚਾ ਵਿਸ਼ਾ ਫੇਅਰ ਦੇ ਵਿੱਚ ਜਿਹੜਾ ਆ ਉਹ ਪਾਰਟਿਸਿਪੇਟ ਕਰੇਗਾ ਸੋ ਬੱਚਿਆਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਔਰ ਇੱਧਰ ਸਾਡੇ ਕੋਲੇ ਜਿਹੜਾ ਐਸਓਈ ਹੈਗਾ ਵਿੰਗ ਹੈ ਇੱਥੇ 9ਵੀਂ ਤੋਂ 12ਵੀਂ ਹੈ ਔਰ ਸਾਰੀਆਂ ਕਲਾਸਿਸ ਇਨਵੋਲਡ ਹੈ ਜਿਹੜੇ ਬੱਚਿਆਂ ਨੂੰ ਅਸੀਂ ਦਿੱਤੇ ਸੀਗੇ ਸਬਜੈਕਟ ਦੇ ਨਾਲ ਰਿਲੇਟਡ ਉਹਨਾਂ ਵਿੱਚੋਂ ਹੀ ਬੱਚਿਆਂ ਨੇ ਚੂਸ ਕਰਕੇ ਆਪਣੇ ਲੈਵਲ ਦੇ हिसाब ਨਾਲ ਕੁਝ ਗਾਈਡ ਅਧਿਆਪਕਾਂ ਦੀ ਹੈਲਪ ਦੇ ਨਾਲ ਬੱਚਿਆਂ ਨੂੰ ਤਿਆਰ ਕੀਤੇ ਸਾਨੂੰ ਕਿਸੇ ਚੀਜ਼ ਦੀ ਲੋੜ ਪਈ ਤਾਂ ਸਾਨੂੰ ਉਹ ਪ੍ਰੋਵਾਈਡ ਵੀ ਕਰਦੇ ਆ ਸਾਨੂੰ ਕਿਸੇ ਚੀਜ਼ ਤੋਂ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ ਹੁੰਦੀ ਵੀ ਉਸ ਬਹੁਤ ਚੰਗਾ ਸਕੂਲ ਹੈ ਜੋ ਸਾਨੂੰ ਪ੍ਰੋਜੈਕਟ ਬਣਾਉਂਦੀ ਸਾਨੂੰ ਕਿਸੇ ਚੀਜ਼ ਦੀ ਮਦਦ ਕਰਦਾ ਪਈ ਸਾਨੂੰ ਕੁਝ ਅੱਗੋਂ ਫਿਊਚਰਲੀ ਸਿਖਾਉਂਦੇ ਪਈ ਆ ਵੀ ਸਾਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਮੈਂ ਬਹੁਤ ਥੈਂਕਫੁਲ ਆ ਪ੍ਰਿੰਸੀਪਲ ਮੈਮ ਲਈ ਜੋ ਸਾਨੂੰ ਇਹ ਸਭ ਕੁਝ ਸਿਖਾਉਂਦੇ ਨੇ ਬੱਚਾ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਆ ਔਰ ਬੱਚੇ ਐਕਸਾਈਟਿਡ ਵੀ ਬਹੁਤ ਸੀਗੇ ਜਦੋਂ ਅਸੀਂ ਉਹਨਾਂ ਨੂੰ ਅਨਾਉਂਸ ਕੀਤਾ ਕਿ ਤੁਹਾਡੀ ਜਿਹੜੀ ਐਗਜ਼ੀਬਿਸ਼ਨ ਸਾਇੰਸ ਐਗਜ਼ੀਬਿਸ਼ਨ ਲੱਗਣ ਜਾ ਰਹੀ ਆ ਔਰ ਬੱਚਿਆਂ ਨੇ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਿਆ ਔਰ ਮੈਂ ਤਨਮਾਦ ਕਰਦੀ ਆ ਪ੍ਰਿੰਸੀਪਲ ਮੈਮ ਦਾ ਜਿਨ੍ਹਾਂ ਨੇ ਸਾਨੂੰ ਸਾਇੰਸ ਐਗਜ਼ੀਬਿਸ਼ਨ ਦਾ ਔਰ ਡਿਪਾਰਟਮੈਂਟ ਦਾ ਕਿ ਸਾਇੰਸ ਐਗਜ਼ੀਬਿਸ਼ਨ ਜਿਹੜੀ ਲਗਵਾ ਕੇ ਬੱਚਾਂ 'ਚ ਨਵੀਂ ਜਿਹੜੀ ਕ੍ਰੀਏਟੀਵਿਟੀ ਆ ਉਹ ਉਤਪੰਨ ਕੀਤੀ ਆ ਮਤਲਬ ਹੋ ਸਕਤੀ ਸ਼ਕਤੀ ਤੋਂ ਪਰੇ ਜਿਹੜਾ ਉਹਨਾਂ ਨੇ ਬਿਯੋਂਡ ਸਾਡੀ ਐਕਸਪੈਕਟੇਸ਼ਨ ਉਹਨਾਂ ਨੇ ਆਪਣੀ ਜਿਹੜਾ ਯੋਗਦਾਨ ਆ ਉਸ ਐਗਜ਼ੀਬਿਸ਼ਨ ਦੇ ਵਿੱਚ ਪਾਇਆ ਆ ਔਰ ਬੜੇ ਅੱਛੇ-ਅੱਛੇ ਜਿਹੜੇ ਮਾਡਲ ਆ ਬੜੀ ਮਿਹਨਤ ਕਰਕੇ ਜਿਹੜਾ ਆ ਬਣਾ ਕੇ ਲੈ ਕੇ ਆਏ ਨੇ ਕਿ ਉਹਨਾਂ ਨੂੰ ਆਈਡੀਆਜ਼ ਦਿੱਤੇ ਨੇ ਅ체 ਅਲੱਗ-ਅਲੱਗ ਜਿਵੇਂ ਸਕ੍ਰੈਪ ਬੁੱਕ ਦੇ ਵਿੱਚ ਤੁਸੀਂ ਬਣਾ ਸਕਦੇ ਹੋ ਕਿਸੇ ਚਾਰਟ ਦੇ ਵਿੱਚ ਤੁਸੀਂ ਜਿਹੜਾ ਆ ਕਿਸੇ ਟੌਪਿਕ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ ਜਾਂ ਕੋਈ ਵਰਕਿੰਗ ਮਾਡਲ ਜਾਂ ਸਟਿਲ ਮਾਡਲ ਕਿਸੇ ਵੀ ਅਸੀਂ ਹਰ ਇੱਕ ਤਰ੍ਹਾਂ ਦੀ ਉਹਨਾਂ ਨੂੰ ਆਪਸ਼ਨ ਜਿਹੜੀ ਮੈਕਮੇ ਵੱਲੋਂ ਮਿਲੀ ਸੀਗੀ ਔਰ ਉਹ ਬੱਚਿਆਂ ਨੂੰ ਅਸੀਂ ਗਾਈਡਲਾਈਨਸ ਦੇ ਕੇ ਤੇ ਬੱਚਿਆਂ ਨੇ ਜਿਹੜਾ ਆ ਇਹਨੂੰ ਬਖੂਬੀ ਜਿਹੜਾ ਨਿਭਾਇਆ